ਤੁਹਾਨੂੰ ਮੈਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਤੁਸੀਂ ਵਰਲਡ ਕੱਪ ਜਿੱਤ ਲਿਆ, ਤੁਸੀਂ ਦੁਨੀਆ ਜਿੱਤ ਲਈ।
Thank you sir, thank you. ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਅੱਜ ਬੁਲਾਇਆ।
ਤੇ ਬੜਾ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈ ਕਿ ਸਾਡੀਆਂ ਤਿੰਨ ਕੁੜੀਆਂ ਜਿਹੜੀਆਂ ਤਿੰਨਾਂ ਨੇ ਪਰਫਾਰਮ ਕੀਤਾ ਜਦੋਂ ਜਦੋਂ ਵੀ ਮੌਕਾ ਮਿਲਿਆ। ਤੇ ਮੈਂ ਮੈਚ ਵੀ, ਮੈਂ ਤਾਂ ਖੁਦ ਖੁਦ ਸਪੋਰਟਸ ਲਵਰ ਵੀ ਹਾਂ, ਫੈਨ ਵੀ ਹਾਂ, ਤੇ ਕੱਲੀ ਕੱਲੀ ਬਾਲ ਮੈਂ ਦੇਖੀ। ਬਿਲਕੁਲ ਸਹੀ ਬਾਰਾਂ ਵਜੇ ਜਿਹੜਾ ਕੈਚ ਤੁਸੀਂ ਕਲੈਰਕ ਦਾ ਲਿਆ ਸੀਗਾ, ਤੇ ਉਹਦੇ ਨਾਲ ਤਰੀਕ ਨਹੀਂ ਬਦਲੀ, ਉਹਦੇ ਨਾਲ ਤਾਰੀਖ ਬਦਲ ਗਈ, ਮਤਲਬ ਇਤਿਹਾਸ ਬਦਲ ਗਿਆ, ਕਮਾਲ ਕਰਤੀ। ਤੇ ਮੈਂ ਹੁਣ ਇਹ ਤਾਂ ਨਹੀਂ ਪੁੱਛਦਾ ਪੱਤਰਕਾਰਾਂ ਵਾਂਗੂ ਕਿ ਕਿਵੇਂ ਲੱਗ ਰਿਹਾ ਹੈ, ਤੇ ਕਿਉਂਕਿ ਤੁਸੀਂ ਕਹੋਗੇ ਵੀ ਹਜੇ ਵੀ ਯਕੀਨ ਨਹੀਂ ਹੋ ਰਿਹਾ, ਲੱਤਾਂ ਜਿਹੀਆਂ ਕੰਬੀ ਜਾਂਦੀਆਂ ਨੇ, ਕਿਤੇ ਭੁਚਾਲ ਪਚੂਲ ਤਾਂ ਨਹੀਂ ਆ ਗਿਆ। ਨਹੀਂ, ਵੈਸੇ ਬਹੁਤ ਵੱਡਾ ਇੱਕ ਇਤਿਹਾਸ ਰਚਿਆ ਤੁਸੀਂ, ਕਿਉਂਕਿ ਇਸ ਤੋਂ ਪਹਿਲਾਂ ਕਈ ਵਾਰੀ ਸੈਮੀਫਾਈਨਲ, ਫਾਈਨਲ ਤੱਕ ਪਹੁੰਚੇ ਵੀ ਹਾਂ, ਪਰ ਉਹਨਾਂ ਦਾ ਜਿਹੜਾ ਇਨਫਰਾਸਟ੍ਰਕਚਰ ਹੈ ਆਸਟ੍ਰੇਲੀਆ ਦਾ, ਇੰਗਲੈਂਡ ਦਾ, ਸਾਊਥ ਅਫਰੀਕਾ ਦਾ, ਉਹਦੇ ਮੁਕਾਬਲੇ ਆਪਣਾ ਪਹਿਲਾਂ ਸੀਗਾ ਕਾਫੀ ਆਪਾਂ ਪਿੱਛੇ ਰਹਿ ਜਾਂਦੇ ਸੀ। ਪਰ ਜੋ ਤਿੰਨ ਸੌ ਉਨੱਤੀ ਚੇਜ਼ ਕਰਨੇ, ਉਹ ਵੀ ਬਹੁਤ ਕਮਾਲ ਸੀਗਾ, ਜਿਹਦੇ 'ਚ ਜੈਮਾ ਨੇ ਇੱਕ ਸੌ ਸਤਾਈ not out ਬਣਾਏ ਨਾ। ਤੁ ਤੁਹਾਡਾ ਵੀ ਉਸ ਵੇਲੇ ਤੁਸੀਂ ਅੱਸੀ ਉਨਾਸੀ ਉਨਾਸੀ ਸੀ ਤੁਹਾਡੇ, ਹੈ ਨਾ?
ਜੀ ਸਰ, ਨੜਿੰਨਵੇਂ।
ਹਾਂ, ਮੈਂ ਉਦੋਂ ਗੁਜਰਾਤ ਸੀਗਾ, ਮੈਂ ਉਦੋਂ ਉਸ ਉਹ ਮੈਚ ਵੀ ਮੈਂ ਦੇਖਿਆ, ਤੇ ਬੜਾ ਉਹ ਉਹ ਮੈਚ ਦੇ ਵਿੱਚ ਵੀ ਤੁਸੀਂ ਸਾਰੇ ਇਮੋਸ਼ਨਲ ਹੋ ਗਏ ਸੀ। ਤੇ ਇੱਕ ਹਾਂਜੀ, ਕਿਉਂਕਿ ਆਸਟ੍ਰੇਲੀਆ ਨੂੰ ਹਰਾਉਣਾ ਬਹੁਤ ਵੱਡੀ ਅਚੀਵਮੈਂਟ, ਕਿਉਂਕਿ ਉਹਨਾਂ ਉਹ ਤਾਂ ਕਦੇ ਲੀਗ ਮੈਚ 'ਚ ਹਾਰੇ ਹੀ ਨਹੀਂ ਨਾ।
ਜੀ ਸਰ, ਬਹੁਤ ਵੱਡੀ ਮੂਮੈਂਟ ਸਾਡੇ ਲਈ। ਹਾਂਜੀ ਸਰ।
ਤੇ ਅਮਨਜੋਤ, ਤੁਹਾਡੇ ਪਿਤਾ ਜੀ ਦੀ ਵੀ ਵੀਡੀਓ ਆਈ ਹੋਈ ਹੈ ਤੇ ਉਹ ਮੈਚ ਦੇਖ ਰਹੇ ਨੇ ਘਰੇ ਬੈਠੇ, ਹੈ ਨਾ?
ਹਾਂਜੀ।
ਤੇ ਤੁਹਾਨੂੰ ਤਾਂ ਪੁੱਛ ਸਕਦਾ ਕਿਵੇਂ ਲੱਗ ਰਿਹਾ, ਕਿਉਂਕਿ ਉਹ ਜਿਹੜਾ ਕੈਚ ਤੁਸੀਂ ਫੜਿਆ ਸੀਗਾ ਤੇ ਉਹ ਮਤਲਬ ਦੋ ਤਿੰਨ ਵਾਰੀ ਇੱਦਾਂ ਇੱਦਾਂ ਹੋ ਗਿਆ ਸੀ। ਉਹ ਅਸਲ 'ਚ ਕੈਚ ਨਹੀਂ ਫੜਿਆ, ਅਸਲ 'ਚ ਉਹ ਟਰੋਫੀ ਸੀ,
ਜੀ ਸਰ, ਜੀ।
ਹੈ ਨਾ? ਤੇ ਤੁਸੀਂ ਸਾਡੇ ਪੰਜਾਬ ਦਾ ਮਾਣ ਹੋ, ਤੇ ਤੁਸੀਂ ਜਦੋਂ ਆਓਗੇ ਇੱਥੇ ਤਾਂ ਤੁਹਾਡਾ ਸਨਮਾਨ ਵੀ ਕਰਾਂਗੇ, ਤੁਹਾਨੂੰ ਪੂਰਾ ਮਾਣ ਇੱਜ਼ਤ। ਪੰਜਾਬ ਦੇ ਵਿੱਚ ਤੁਸੀਂ ਸਾਡੇ ਪੰਜਾਬ ਦਾ ਨਾਮ ਰੌਸ਼ਨ ਕੀਤਾ ਹੈ, ਮਾਪਿਆਂ ਦਾ ਨਾਮ ਰੌਸ਼ਨ ਕੀਤਾ ਹੈ। ਬਹੁਤ ਸਾਰੀਆਂ ਹਜ਼ਾਰਾਂ ਲੱਖਾਂ ਕੁੜੀਆਂ ਨੂੰ ਪ੍ਰੇਰਨਾ ਮਿਲੂਗੀ ਕਿ ਅਸੀਂ ਕੁਝ ਕਰ ਸਕਦੇ ਹਾਂ, ਅਸੀਂ ਵੀ ਕੁਝ ਕਰ ਸਕਦੇ ਹਾਂ। ਸੋ ਤੁਸੀਂ ਸਾਡੀਆਂ ਬ੍ਰਾਂਡ ਐਂਬੈਸਡਰਸ ਇਸ ਗੱਲ ਦੀਆਂ ਕਿ ਪੰਜਾਬ ਦੇ ਵਿੱਚ ਪਹਿਲਾਂ ਇੱਕ ਇਹ ਵੀ ਸਾਡੇ ਤੇ ਲੱਗ ਗਿਆ ਸੀ ਧੱਬਾ ਜਿਹਾ ਕਿ ਕੁੜੀਆਂ ਨੂੰ ਜੰਮਣ ਤੋਂ ਪਹਿਲਾਂ ਹੀ ਮਾਰ ਦਿੰਦੇ ਸੀਗੇ ਕਿ ਸ਼ਾਇਦ ਇਹ ਕੰਮ ਦੀ ਨਹੀਂ ਹੈਗੀ, ਜਾਂ ਇਹਨੂੰ ਪੱਥਰ ਵੀ, ਵੀ ਤੇਰੇ ਤਾਂ ਪੁੱਤ ਪੱਥਰ ਮਾਰਿਆ ਮੱਥੇ, ਹੈ ਨਾ, ਪੱਥਰ ਹੀ ਕਹਿੰਦੇ ਸੀ, ਇੱਟ ਕਹਿੰਦੇ ਸੀ ਨਾ। ਸੋ ਪਰ ਤੁਸੀਂ ਇਹ ਸਾਬਤ ਕਰਤਾ ਕਿ ਜੇ ਮੌਕਾ ਮਿਲੇ ਤਾਂ ਜਿਹੜੇ ਉਡਾਰੀਆਂ ਨੇ ਉਹ ਅਸਮਾਨਾਂ 'ਚ ਉੱਚੀਆਂ ਲੱਗ ਸਕਦੀਆਂ ਨੇ। ਤੇ ਕਪਤਾਨ ਕਪਤਾਨ ਸਾਹਿਬਾ, ਤੁਸੀਂ ਕੀ ਕਹਿਣਾ ਚਾਹੋਗੇ ਫਿਰ ਵੀ ਸਾਰੇ ਪੰਜਾਬ ਦੀਆਂ ਕੁੜੀਆਂ ਨੂੰ, ਜਾਂ ਜਿਹੜੇ ਤੁਹਾਡੇ ਵੈਲ ਵਿਸ਼ਰਸ ਨੇ, ਜਾਂ ਜਿਨ੍ਹਾਂ ਨੇ ਅਰਦਾਸਾਂ ਕੀਤੀਆਂ, ਦੁਆਵਾਂ ਕੀਤੀਆਂ, ਉਹਨਾਂ ਲਈ?
ਹਾਂਜੀ ਸਰ, ਸਾਡੇ ਸਾਡੇ ਲਈ ਇਹ ਬਹੁਤ ਵੱਡੀ ਅਚੀਵਮੈਂਟ ਹੈ ਔਰ ਇਸ ਇਸ ਟਾਈਮ ਅਸੀਂ ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਨਾ ਚਾਹੁੰਦੇ ਹਾਂ, ਕਿਉਂਕਿ ਤੁਸੀਂ ਹਮੇਸ਼ਾ ਸਾਨੂੰ ਸਪੋਰਟ ਕੀਤਾ। ਜਦੋਂ ਦੇ ਤੁਸੀਂ ਪੰਜਾਬ ਦੇ ਸੀਐਮ ਬਣੇ ਹੋ, ਸਪੋਰਟਸ ਵਾਲਿਆਂ ਦੀ ਤਾਂ ਪੂਰੀ ਲਾਈਫ ਚੇਂਜ ਹੋ ਗਈ ਹੈ, ਕਿਉਂਕਿ ਅਸੀਂ ਬਸ ਥੋੜ੍ਹਾ ਜਿਹਾ ਵੀ ਅਚੀਵਮੈਂਟ ਨਹੀਂ ਕਰਦੇ, ਤੁਸੀਂ ਸਾਨੂੰ ਉਦੋਂ ਹੀ ਕਾਲ ਕਰਦੇ ਹੋ, ਉਦੋਂ ਹੀ ਮੈਸੇਜਿਸ ਕਰਦੇ ਹੋ। ਇਹ ਸਾਡੇ ਲਈ ਬਹੁਤ ਵੱਡੀ ਗੱਲ ਹੈ ਕਿ ਸਾਡੇ ਪੰਜਾਬ ਦੇ ਜਿਹੜੇ ਸੀਐਮ ਨੇ ਉਹ ਸਾਨੂੰ ਇੰਨਾ ਕਲੋਜ਼ਲੀ ਵਾਚ ਕਰ ਰਹੇ ਨੇ ਔਰ ਸਾਡੀ ਹਰ ਇੱਕ ਪਰਫਾਰਮੈਂਸ ਨੂੰ ਇਤਨਾ ਐਪਰੀਸ਼ੀਏਟ ਕਰਦੇ ਆ।
ਜੀ।
ਔਰ ਆਮ ਸ਼ੋਰ ਕਿ ਤੁਹਾਡੀ ਇੰਨੀ ਜ਼ਿਆਦਾ ਇਨਵੋਲਵਮੈਂਟ ਹੈ, ਇਹ ਪੰਜਾਬ ਵਿੱਚ ਹੋਰ ਵੀ ਅਵੇਅਰਨੈਸ ਲੈ ਕੇ ਆ ਰਹੀ ਹੈ ਔਰ ਪੰਜਾਬ ਦੇ ਵਿੱਚ ਜਿੰਨੇ ਵੀ ਅੱਜ ਲੋਕ ਸਾਨੂੰ ਦੇਖ ਰਹੇ ਨੇ, ਬਹੁਤ ਜ਼ਿਆਦਾ ਲੋਕੀ ਮੋਟੀਵੇਟ ਹੋਣਗੇ ਔਰ ਛੋਟੀ ਛੋਟੀਆਂ ਕੁੜੀਆਂ ਜਿਨ੍ਹਾਂ ਨੇ ਸਾਨੂੰ ਟੀਵੀ ਦੇ ਵਿੱਚ ਦੇਖਿਆ ਖੇਡਦੇ ਹੋਏ ਔਰ ਲਾਈਵ ਦੇਖਿਆ, ਉਹਨਾਂ ਨੂੰ ਉਹਨਾਂ ਨੂੰ ਅਸੀਂ ਬਹੁਤ ਮੋਟੀਵੇਟ ਕਰਾਂਗੇ ਅੱਗੇ ਕ੍ਰਿਕਟ ਨਹੀਂ ਬਾਕੀ ਹੋਰ ਵੀ ਸਾਰੇ ਸਪੋਰਟਸ ਖੇਡਣ ਲਈ।
ਨਹੀਂ, ਬਹੁਤ ਵਧੀਆ। ਦੇਖੋ, ਮੈਂ ਤਾਂ ਕਰ ਮੈਂ ਤਾਂ ਅਕਸਰ ਇਹ ਕਹਿ ਵੀ ਕਹਿਣਾ ਕਿ ਦੇਖੋ, ਚਾਰ ਸਪੋਰਟਸ ਨੇ major, women cricket, men's cricket, hockey ਤੇ ਫੁੱਟਬਾਲ। ਚਾਰਾਂ ਦੇ ਕੈਪਟਨ ਪੰਜਾਬੀ ਨੇ ਇਸ ਵਕਤ,
ਹਾਂਜੀ ਸਰ।
ਹੈ ਨਾ? ਸ਼ੁਭਮਨ ਗਿੱਲ ਹੋ ਗਿਆ ਉਧਰੋਂ, ਤੇ ਇੱਧਰ ਆਪਣਾ ਤੁਸੀਂ ਹੋ ਗਏ, ਤੇ ਉਹ ਆਪਣਾ ਹਰਮਨਪ੍ਰੀਤ, ਉਹਦਾ ਨਾਮ ਵੀ ਹਰਮਨਪ੍ਰੀਤ ਹੀ ਹੈ। ਆਪਣਾ ਹਾਕੀ ਵਾਲੇ ਜਿਹੜੇ ਮੁੰਡੇ ਨੇ, ਉਹ ਤਾਂ ਗਿਆਰਾਂ ਚੋਂ ਨੌਂ ਪਲੇਅਰ ਆਪਣੇ ਨੇ। ਤੇ ਜਦੋਂ ਤੁਹਾਨੂੰ ਸਨਮਾਨ ਕਰਨ ਲਈ ਤੁਸੀਂ ਬੁਲਾਏ ਸੀਗੇ ਤੇ ਸਾਰੇ, ਤਾਂ ਉਦੋਂ ਸਾਰੇ ਪਲੇਅਰ ਆਏ ਸੀਗੇ।
ਹਾਂਜੀ ਸਰ।
ਤੇ ਸਪੋਰਟਸ ਦੇ ਵਿੱਚ ਅਚੀਵਮੈਂਟਸ ਜਿਹੜੀਆਂ ਪੰਜਾਬ ਦੀਆਂ, ਬਹੁਤ ਹਿਸਟਰੀ ਵਧੀਆ, ਬਹੁਤ ਵੱਡੀ ਹਿਸਟਰੀ ਹੈ ਪੰਜਾਬ ਦੀ। ਤੇ ਹਰਲੀਨ, ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਪੀਰ ਮਛੱਲਾ ਖੇਡਣ ਜਾਂਦੇ ਹੁੰਦੇ ਸੀ ਤੇ ਤੁਹਾਨੂੰ ਪੀਸੀਏ 'ਚ ਖੇਡਣ ਨਹੀਂ ਦਿੰਦੇ ਸੀ, ਹੈ ਨਾ? ਤੇ ਮੈਨੂੰ ਯਾਦ ਹੈ ਤੁਸੀਂ ਮੈਨੂੰ ਇਹ ਕਿਹਾ ਸੀਗਾ, ਤੇ ਮੈਂ ਉਹਨੂੰ ਕਿਹਾ ਸੀ ਵੀ ਇੱਥੇ ਵੀ ਪ੍ਰੈਕਟਿਸ ਕਰਨ ਦਿਓ, ਵੀ ਮੈਂ ਜੇ ਵੱਡੇ ਗਰਾਊਂਡ 'ਚ ਨਹੀਂ ਪ੍ਰੈਕਟਿਸ ਹੋਊਗੀ ਤਾਂ ਫਿਰ ਇਹ ਕਿਵੇਂ ਮਿਣਿਆ ਜਾਊਗਾ ਕਿ ਛੱਕਾ ਕਿੱਧਰ ਮਾਰਨਾ।